ਐਨ ਧਿਆਨ ਨਾਲ ਪੱਟੀ ਆ ਜੱਗਿਆ।
ਠੀਕ ਹੈ, ਠੀਕ।
ਹੋਰ ਪਾਣੀ ਵੀ ਤੱਤਾ ਹੋਇਆ ਵਾ। ਤੜਕੇ ਵੇਲਣਾ ਲਾਇਆ ਕਰ, ਤੈਨੂੰ ਮੈਂ ਕਿੰਨੇ ਦਿਨ ਹੋ ਗਏ ਆਂਦੇ ਨੂੰ ਵੀ ਵੇਲਣਾ ਲਾਇਆ ਕਰ।
ਯਾਰ, ਉੱਠਿਆ ਨਹੀਂ ਜਾਂਦਾ ਟਾਈਮ।
ਉੱਠਿਆ ਕਿਉਂ ਨਹੀਂ ਜਾਂਦਾ? ਉਹੋ ਜਿਹਾ ਦੁਪਹਿਰੇ ਬੰਦਾ ਝੱਟ ਸੌਂ ਲੈਂਦਾ।
ਫਿਰ ਕੀ, ਦੁਪਹਿਰੇ ਲੱਗੇ ਰਹਾਂਗੇ ਆਪਾਂ।
ਦੁਪਹਿਰੇ ਐਵੇਂ ਲੱਗੇ ਰਹਾਂਗੇ, ਦੁਪਹਿਰੇ ਲੱਗੇ ਰਹਾਂਗੇ, ਰੰਗ ਕਾਲਾ ਹੋ ਜਾਂਦਾ। ਆਪਾਂ ਤਾਂ ਖੇਤਾਂ 'ਚ ਫਿਰਦੇ ਆਂ।
ਅੱਛਾ।
ਤੇ ਸਤਿੰਦਰ ਸਰਤਾਜ ਹੋਣੀ ਗਾਣੇ ਗਾਉਂਦੇ ਸਟੇਜਾਂ ਤੇ।
ਅੱਛਾ।
ਆਹ ਵੇਖ ਲਾ, ਉਹਨਾਂ ਦਾ ਕੀ ਹਾਲ ਹੋਇਆ ਪਿਆ।
ਕਾਲਾ ਹੋ ਗਿਆ ਯਾਰ, ਸਵੇਰੇ 5 ਵਜੇ ਲੱਗਾ।
ਉਹ ਤਾਂ ਏਸੀ ਥੱਲੇ ਰਹਿੰਦੇ ਨੇ। ਤੇ ਆਪਾਂ ਤਾਂ ਇੱਥੇ, ਆਪਾਂ ਤਾਂ ਹੋ ਜਾਂਗੇ ਕਾਲੇ ਤੂੰ। ਇਹ ਝੋਨਾ ਚੀਜ਼ ਹੀ ਇਹੋ ਜਿਹੀ ਹੈ।